ਫਿਲੋਰ ਵਿਖੇ ਸਫਾਈ ਕਰਮਚਾਰੀਆਂ ਨੇ ਚੈਅਰਮੈਨ ਸਫਾਈ ਕਰਮਚਾਰੀ ਕਮਿਸ਼ਨ ਪੰਜਾਬ ਜਿਲ੍ਹਾ ਜਲੰਧਰ ਨੂੰ ਦਿੱਤਾ ਮੰਗ ਪੱਤਰ। ਅੱਜ ਫਿਲੋਰ ਦੇ ਨਗਰ ਕੌਂਸਲ ਵਿਖੇ ਪੰਜਾਬ ਸਫਾਈ ਕਰਮਚਾਰੀ ਕਮਿਸ਼ਨ ਦੇ ਚੇਅਰਮੈਨ ਚੰਦਨ ਗਰੇਵਾਲ ਨੇ ਸਫਾਈ ਕਰਮਚਾਰੀਆਂ ਦੀਆਂ ਸੁਣੀਆਂ ਮੁਸ਼ਕਲਾਂ। ਨਗਰ ਕੌਂਸਲ ਫਿਲੋਰ 'ਚ ਕੰਮ ਰਹੇ ਸਫਾਈ ਕਰਮਚਾਰੀਆਂ ਨੇ ਚੈਅਰਮੈਨ ਸਫਾਈ ਕਰਮਚਾਰੀ ਕਮਿਸ਼ਨ ਪੰਜਾਬ ਜਿਲ੍ਹਾ ਜਲੰਧਰ ਮਾਨਯੋਗ ਚੰਦਨ ਗਰੇਵਾਲ ਨੂੰ ਆਪਣੀਆਂ ਮੁਸ਼ਕਲਾਂ ਸਬੰਧੀ ਮੰਗ ਪੱਤਰ ਦਿੱਤਾ। ਆਪਣੀਆਂ ਮੰਗਾਂ ਵਿੱਚ ਉਹਨਾਂ ਕਿਹਾ ਕਿ ਸਫਾਈ ਕਰਮਚਾਰੀ ਯੂਨੀਅਨ ਰਜਿਸਟਰ ਕੋਲ ਆਪਣਾ ਕੋਈ ਦਫ਼ਤਰ ਨਹੀਂ ਹੈ, ਇਸ ਲਈ ਸਫਾਈ ਕਰਮਚਾਰੀ ਯੂਨੀਅਨ ਰਜਿਸਟਰ ਨੂੰ ਨਗਰ ਕੌਂਸਲ ਫਿਲੌਰ ਵਿਖੇ ਦਫ਼ਤਰ ਦਿੱਤਾ ਜਾਵੇ, ਜਿਸ ਵਿੱਚ ਉਹ ਸਮੇਂ ਸਮੇਂ ਤੇ ਆਪਣੀਆਂ ਮੀਟਿੰਗਾਂ ਕਰ ਸਕਣ। ਸਫਾਈ ਕਰਮਚਾਰੀ ਅਤੇ ਸੀਵਰਮੈਨ ਜੋ ਕੰਟਰੈਕਟ ਬੇਸ ਉੱਪਰ ਕੰਮ ਕਰ ਰਹੇ ਹਨ, ਉਹਨਾਂ ਨੂੰ ਜਲਦ ਤੋਂ ਜਲਦ ਰੈਗੂਲਰ ਕੀਤਾ ਜਾਵੇ, ਕਿਉਂਕਿ ਇਹਨਾਂ ਕੰਟਰੈਕਟ ਬੇਸ ਸਫਾਈ ਸੇਵਕਾਂ ਨੂੰ ਡਿਊਟੀ ਨਿਭਾਉਂਦੇ ਹੋਏ 3 ਸਾਲ ਤੋਂ ਉੱਪਰ ਹੋ ਗਏ ਹਨ। ਜੋ ਸਫਾਈ ਕਰਮਚਾਰੀ, ਸੀਵਰਮੈਨ ਆਊਟਸੋਰਸ ਉੱਪਰ ਆਪਣੀ ਡਿਊਟੀ ਨਿਭਾ ਰਹੇ ਹਨ, ਉਹਨਾਂ ਨੂੰ ਸਰਕਾਰ ਦੇ DC rate ਉੱਪਰ ਕੀਤਾ ਜਾਵੇ। ਕੰਟਰੈਕਟ ਬੇਸ ਉੱਪਰ ਕੰਮ ਕਰਦੇ ਕਰਮਚਾਰੀਆਂ ਨੂੰ ਸਿੱਧਾ ਦਫ਼ਤਰ ਨਗਰ ਕੌਂਸਲ ਫਿਲੌਰ ਦੇ ਅੰਡਰ ਕਰਕੇ ਰੈਗੂਲਰ ਕੀਤਾ ਜਾਵੇ। ਜੋ ਸਫਾਈ ਸੇਵਕ, ਸੀਵਰਮੈਨ, ਦਫ਼ਤਰੀ ਕਰਮਚਾਰੀ 2004 ਤੋਂ ਬਾਅਦ ਰੈਗੂਲਰ ਭਰਤੀ ਹੋਏ ਹਨ, ਉਹਨਾਂ ਨੂੰ ਪੈਨਸ਼ਨ ਦੇ ਅੰਡਰ ਕੀਤਾ ਜਾਵੇ, ਤਾਂ ਜੋ ਉਹਨਾਂ ਦਾ ਭਵਿੱਖ ਸੁਰੱਖਿਅਤ ਹੋ ਸਕੇ। ਪੂਰਨ ਤੌਰ ਉੱਪਰ ਆਊਟਸੋਰਸ, ਠੇਕਾ ਭਰਤੀ ਬੰਦ ਕੀਤੀ ਜਾਵੇ। ਇਸ ਤਰ੍ਹਾਂ ਭਰਤੀ ਕਰਨ ਨਾਲ ਸਫਾਈ ਸੇਵਕਾਂ, ਸੀਵਰਮੈਨਾਂ, ਦਫ਼ਤਰੀ ਕਰਮਚਾਰੀਆਂ ਦਾ ਸ਼ੋਸ਼ਣ ਹੁੰਦਾ ਹੈ। ਇਸ ਮੌਕੇ ਕੌਂਸਲਰ ਪਤੀ ਪਰਮਜੀਤ ਭਾਰਤੀ, ਸੁਰਿੰਦਰ ਡਾਬਰ, ਰਣਜੀਤ ਮਸੀਹ, ਕਾਰਜ ਸਾਧਕ ਅਫਸਰ ਸ੍ਰੀ ਸੁਨੀਲ ਕੁਮਾਰ, ਸੈਕਟਰੀ ਇੰਸਪੈਕਟਰ ਦੀਪਮਾਲਾ, ਕੌਂਸਲਰ ਪਤੀ ਗੋਰੀ ਗਾਬਾ, ਕਰਮਚਾਰੀ ਪ੍ਰਧਾਨ ਮਨੀ ਰਾਮ ਬੰਟੀ ਤੋਂ ਇਲਾਵਾ ਹੋਰ ਕਰਮਚਾਰੀ ਵੀ ਮੌਜੂਦ ਸਨ। AP news Punjabi ਲਈ ਫਿਲੌਰ ਤੋਂ ਪ੍ਰਭਪਾਲ ਦੀ ਖਾਸ ਰਿਪੋਰਟ।
ਗਰੇਵਾਲ ਸਾਹਿਬ, ਤੁਸੀਂ ਅੱਜ ਫਿਲੌਰ ਵਿੱਚ ਆਏ ਹੋ। ਤੁਸੀਂ ਜਿਹੜੇ ਸਫਾਈ ਕਰਮਚਾਰੀ ਹੈਗੇ ਆ ਨਗਰ ਕੌਂਸਲ ਵਿੱਚ ਲੱਗੇ, ਤੁਸੀਂ ਉਹਨਾਂ ਦੀਆਂ ਮੁਸ਼ਕਲਾਂ ਵੀ ਸੁਣੀਆਂ ਹੈਗੀਆਂ।
ਜੀ।
ਸਰ, ਕੀ ਆਸ਼ਵਾਸਨ ਦੇ ਕੇ ਚੱਲੇ ਆ ਔਰ ਕੀ ਲੈ ਕੇ ਚੱਲੇ ਹੋ ਔਰ ਕੀ ਦੇ ਕੇ ਚੱਲੇ ਹੋ?
ਆਸ਼ਵਾਸਨ ਤਾਂ ਨਹੀਂ ਮੈਂ ਕਹੂੰਗਾ, ਆਸ਼ਵਾਸਤ ਕਰਨ ਲਈ ਨਹੀਂ ਮੈਂ ਸਮਝਦਾ, ਸਾਨੂੰ ਤਾਂ ਪਰਫਾਰਮੈਂਸ ਦੇਣ 'ਚ ਅਸੀਂ ਯਕੀਨ ਰੱਖਦੇ ਹਾਂ ਔਰ ਇਹਨਾਂ ਦੇ ਲਈ ਹੀ ਇਕੱਲਾ ਨਹੀਂ, ਪੂਰੇ ਪੰਜਾਬ ਦੇ ਵਿੱਚ ਅੱਜ ਸਭ ਤੋਂ ਵੱਡੀ ਜਿਹੜੀ ਮੈਂ ਸਮਝਦਾ ਕੋਈ ਬਰਨਿੰਗ ਇਸ਼ੂ ਹੈਗਾ ਹੈ, ਉਹ ਤਮਾਮ ਪੰਜਾਬ ਦੇ ਜਿਹੜੇ ਕਰਮਚਾਰੀ ਹੈਗੇ ਆ, ਉਹਨਾਂ ਨੂੰ ਪੱਕਾ ਕਰਾਉਣ ਦੇ ਜਿਹੜੇ ਸਫਾਈ ਕਾਮੇ ਆ, ਸੀਵਰਮੈਨ ਆ, ਪੱਕਾ ਕਰਨ ਲਈ ਜਿਹੜੀ ਆ ਅਸੀਂ ਪੰਜਾਬ ਸਰਕਾਰ ਤੋਂ ਆਸ ਤੇ ਉਮੀਦ ਰੱਖਦੇ ਹਾਂ। ਅਸੀਂ ਸਿਫਾਰਿਸ਼ ਵੀ ਕੀਤੀ ਹੈਗੀ ਹੈ ਸਰਕਾਰ ਨੂੰ ਇਹਨਾਂ ਦੀਆਂ ਜੋ ਦੁਸ਼ਵਾਰੀਆਂ ਹੈਗੀਆਂ, ਸਮੇਂ-ਸਮੇਂ ਤੇ ਅਲੱਗ-ਅਲੱਗ ਨਗਰ ਨਿਗਮਾਂ 'ਚ ਜਾਂ ਨਗਰ ਕੌਂਸਲਾਂ 'ਚ, ਨਗਰ ਪੰਚਾਇਤਾਂ 'ਚ ਜਿੱਥੇ ਵੀ ਅਸੀਂ ਜਾਂਦੇ ਹਾਂ, ਸਭ ਤੋਂ ਜਿਹੜੀ ਵੱਡੀ ਮੰਗ ਉੱਭਰ ਕੇ ਆਉਂਦੀ ਆ ਉਹ ਇਹੀ ਹੈ, ਕਿਉਂਕਿ ਬਹੁਤ ਲੰਬਾ ਸਮਾਂ 10-10, 15-15, 20-20 ਸਾਲ ਇਹਨਾਂ ਸਾਥੀਆਂ ਨੂੰ ਹੋ ਗਏ ਆ ਤੇ ਆਸ 'ਚ ਹੈ ਕਿ ਸਰਕਾਰ ਇਹਨਾਂ ਨੂੰ ਪੱਕਿਆ ਕਰੇਗੀ। ਤਾਂ ਉਸੇ ਆਸ ਦੇ ਤਹਿਤ ਮੈਂ ਇਹਨਾਂ ਨੂੰ ਵੀ ਉਮੀਦ ਦਵਾ ਕੇ ਚੱਲਾਂ ਕਿ ਅਸੀਂ ਇਹਨਾਂ ਦੇ ਸਿਪਾਹੀ ਬਣ ਕੇ, ਕਿਉਂਕਿ ਵਕੀਲ ਤਾਂ ਅਸੀਂ ਇਹਨਾਂ ਦੇ, ਕਮਿਸ਼ਨ ਤਾਂ ਇਹਨਾਂ ਦੀਆਂ ਹੀ ਸਿਫਾਰਸ਼ਾਂ ਕਰਨ ਨੂੰ ਬਣਿਆ ਤੇ ਇਹਨਾਂ ਦੀ ਭਲਾਈ ਲਈ ਬਣਿਆ। ਤੇ ਜਿੱਥੇ ਮੈਂ ਸਮਝਦਾ ਕਮਿਸ਼ਨ ਪ੍ਰਤੀਬੱਧ ਆ, ਉੱਥੇ ਪੰਜਾਬ ਸਰਕਾਰ ਨੂੰ ਵੀ ਅਸੀਂ ਇਹ ਬੇਨਤੀ ਕਰਾਂਗੇ ਔਰ ਮੈਂ ਸਮਝਦਾ ਸਿੰਪਥੈਟਿਕਲੀ ਕੋਈ ਨਾ ਕੋਈ ਜਿਹੜਾ ਹੱਲ ਹੈ ਇਹਨਾਂ ਦੇ ਲਈ ਵਧੀਆ ਨਿਕਲੇਗਾ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।